ਗੱਲ ਕਰਨ ਲੱਗੇ ਆ ਵੀਰੋ Kohenoor ਦੇ ਹੀਰੇ ਦੀ, ਜੋ ਇਸ ਟਾਈਮ ਲੰਡਨ ਪਿਆ ਆ ਤੇ ਬਹੁਤ ਲੋਕ ਉੱਤੇ ਆਪਣਾ ਹੱਕ ਜਮਾਉਂਦੇ ਆ ਵੀ ਇਹ ਸਾਡਾ, ਇਹ ਸਾਡਾ, ਇਹ ਸਾਡਾ। ਪਰ ਵੀਰੋ, ਕਿਸੇ ਬਹੁਤ ਵੱਡੇ ਬੰਦੇ ਨੇ ਕਿਹਾ ਹੈ ਵੀ Kohenoor ਦਾ ਹੀਰਾ ਉਹਦਾ ਜਿਹਦੇ ਕੋਲ ਤਾਕਤ ਆ। ਇਸ ਟਾਈਮ ਲੰਡਨ ਕੋਲ ਤਾਕਤ ਸੀਗੀ ਤੇ Kohenoor ਦਾ ਹੀਰਾ ਲੰਡਨ ਵਾਲਿਆਂ ਕੋਲ ਪਿਆ ਸੀ। ਤੇ ਹੁਣ ਹੋ ਸਕਦਾ ਕਿ ਅਗਲੀ ਤਾਕਤ ਬੀਜਿੰਗ 'ਚ ਆ ਜਾਏ ਤੇ Kohenoor ਦਾ ਹੀਰਾ ਬੀਜਿੰਗ 'ਚ ਆਵੇ ਜਾਂ ਨਾ ਆਵੇ, ਇਹ ਤਾਂ ਮੈਂ ਕਹਿ ਨਹੀਂ ਸਕਦਾ ਹੈ। ਪਰ ਚਲੋ ਥੋੜ੍ਹਾ ਜਿਹਾ ਇਤਿਹਾਸ ਦੱਸਦੇ ਕੋਹਾ Kohenoor ਦੇ ਹੀਰੇ ਦਾ। ਇਹ ਵੀਰੋ ਬੀਜਾਪੁਰ ਗੋਲਕੁੰਡਾ ਦੀ ਰਿਆਸਤ ਵਿੱਚੋਂ ਇੱਕ ਖਾਨ ਚੋਂ ਮਿਲਿਆ ਸੀ। ਉੱਥੋਂ ਫਿਰ ਇਹ ਆਇਆ ਮੁਗਲਾਂ ਕੋਲ, ਮੁਗਲਾਂ ਕੋਲੋਂ ਇਹ ਗਿਆ ਈਰਾਨ, ਈਰਾਨ ਤੋਂ ਇਹ ਆਇਆ ਅਫਗਾਨਿਸਤਾਨ ਤੇ ਅਫਗਾਨਿਸਤਾਨ ਤੋਂ ਇਹ ਆਇਆ ਪੰਜਾਬ ਤੇ ਪੰਜਾਬ ਤੋਂ ਇਹ ਗਿਆ ਲੰਡਨ। ਤੇ ਹੁਣ ਅੱਗੇ ਇਹ ਬੀਜਿੰਗ ਜਾਊ ਜਾਂ ਨਾ ਜਾਊ, ਕਿਉਂਕਿ ਹੁਣ ਅਗਲੀ ਪਾਵਰ ਚਾਈਨਾ ਨੇ ਦੱਸਤਾ ਕਿ ਅਸੀਂ ਆ, ਤੇ ਸ਼ਾਇਦ ਹੋ ਸਕਦਾ ਕਿ ਇਹ ਅੱਗੇ ਬੀਜਿੰਗ ਜਾਵੇ, ਕਿਉਂਕਿ ਅਮਰੀਕਾ ਯੂਰਪ ਨੇ ਤਾਂ ਇੰਡੀਆ ਨੂੰ ਲੁੱਟ ਲੁੱਟ ਕੇ ਖਤਮ ਕਰਤਾ। ਹੁਣ ਇੰਡੀਆ ਨੇ ਇੰਨੇ ਲੁੱਟੇ ਗਏ ਆ ਵੀ ਹੋਰ ਨਹੀਂ ਲੁੱਟ, ਬਸ ਹੁਣ ਕਿੰਨੇ ਕੁ ਲੁੱਟੇ ਜਾਣ। ਤੇ ਜਦੋਂ ਇੱਧਰੋਂ ਲੁੱਟ ਬੰਦ ਹੋ ਗਈ ਤੇ ਫਿਰ ਉਹਨਾਂ ਦਾ ਛੇਤੀ ਕੰਗਾਲੀ ਪੈ ਜਾਣੀ ਉਹਨਾਂ ਦੇਸ਼ਾਂ 'ਚ, ਕਿਉਂਕਿ ਉਹ ਹੁਣ ਕੰਮ ਕਰਨ ਦੇ ਗਿੱਝੇ ਨਹੀਂ ਹੋਏ। ਕੰਮ ਤੇ ਸਾਰਾ ਉਹਨਾਂ ਦਾ ਇੰਡੀਅਨ ਸਿਰ ਤੇ, ਇੰਡੀਅਨ ਹੀ ਉਹਨਾਂ ਦਾ ਕੰਮ ਕਰਦੇ ਆ। ਤੇ ਵੀਰੋ, ਇਹ ਤਾਕਤ ਦੀ ਨਿਸ਼ਾਨੀ ਸੀ Kohenoor ਦਾ ਹੀਰਾ। ਪੰਜਾਬ ਤੋਂ ਇੰਗਲੈਂਡ ਗਿਆ ਸੀ ਤੇ ਬੜੇ ਟਾਈਮ ਦਾ ਹੁਣ ਉੱਥੇ ਹੀ ਪਿਆ ਆ। ਅਠਾਰਾਂ ਸੌ ਉਣੰਜਾ ਵਿੱਚ ਗਿਆ ਸੀ ਇਹ ਇੰਗਲੈਂਡ, ਤੇ ਪੰਜਾਹ ਸੌ ਇੱਕ ਸੌ ਪਝੱਤਰ ਸਾਲ ਹੋ ਗਏ ਇਹਨੂੰ ਇੰਗਲੈਂਡ ਪਏ ਨੂੰ। ਤੇ ਹੋ ਸਕਦਾ ਹੁਣ ਆਉਣ ਵਾਲੇ ਸਮੇਂ 'ਚ ਇਹ ਬੀਜਿੰਗ ਆਵੇ। ਬਾਕੀ ਵੀਰੋ, ਇਹ ਤਾਕਤ ਦੀ ਨਿਸ਼ਾਨੀ ਆ। ਕੋਈ ਵੀ ਵੀਰੋ ਇਹੋ ਜਿਹੀ ਨਾਯਾਬ ਚੀਜ਼ ਜਿਹੜੀ ਹੁੰਦੀ, ਉਹ ਤਾਕਤਵਰ ਬੰਦਾ ਲੈ ਲੈਂਦਾ। ਇਹਦੇ ਵਿੱਚ ਹੱਕ ਜਮਾਉਣਾ ਕਿ ਸਾਡਾ ਆ, ਅਸੀਂ ਕੋਰਟ 'ਚ ਐਪਲੀਕੇਸ਼ਨ ਲਾਈ ਆ, ਅਸੀਂ ਮੁਕੱਦਮਾ ਕੀਤਾ। ਨਹੀਂ ਵੀਰੇ, ਇਹ ਮੁਕੱਦਮੇ ਵਾਲਾ ਕਨਸੈਪਟ ਹੀ ਨਹੀਂ। ਇੱਦਾਂ ਤੇ ਉੱਥੇ ਇੰਗਲੈਂਡ ਪਤਾ ਨਹੀਂ ਕਿੰਨੀਆਂ ਚੀਜ਼ਾਂ ਪਈਆਂ, ਉਹ ਸਾਰੇ ਐਪਲੀਕੇਸ਼ਨਾਂ ਲਾ ਕੇ ਉਹ ਸਿੱਧਾ ਕਹਿੰਦੇ ਅਸੀਂ ਜਿੱਤਿਆ, ਜਿੱਤ ਕੇ ਲੈ ਜਾਓ। ਤੇ ਵੀਰੇ, ਸਾਡੀ ਤਾਂ ਤਾਕਤ ਹੁਣ ਤੁਹਾਨੂੰ ਪਤਾ ਹੀ ਆ, ਹਿੰਦੁਸਤਾਨ ਦੀ ਤਾਕਤ ਕੋਈ ਜ਼ਿਆਦਾ ਇਸ ਟਾਈਮ ਹੈ ਨਹੀਂ। ਹਿੰਦੁਸਤਾਨ ਦਾ ਸਾਰਾ ਟੈਲੈਂਟ ਬਾਹਰ ਜਾ ਰਿਹਾ ਆ, ਇੱਥੇ ਜਵਾਨੀ ਰਹਿਣ ਨੂੰ ਤਿਆਰ ਨਹੀਂ। ਤਾਕਤ ਕਿੱਥੋਂ ਆਉਣੀ ਆ? ਤਾਕਤ ਹੁਣ ਚਾਈਨਾ ਕੋਲ, ਜਿਹਦੀਆਂ ਕੁੜੀਆਂ ਫਾਈਟਰ ਜੈਟ ਚਲਾ ਰਹੀਆਂ ਆ, ਰਾਕਟ ਚਲਾ ਰਹੀਆਂ ਆ, ਟੈਂਕ ਚਲਾ ਰਹੀਆਂ ਆ। ਦੇਖੋ ਚਾਈਨਾ ਦੀ ਤਰੱਕੀ, ਤੇ ਅਸੀਂ ਕਿੰਨੇ ਪਿੱਛੇ ਆ ਵੀਰੋ। ਅਸੀਂ ਤਾਂ ਚਾਈਨਾ ਤੋਂ ਬਾਅਦ ਅਮਰੀਕਾ, ਯੂਰਪ, ਰਸ਼ੀਆ, ਉਸ ਤੋਂ ਬਾਅਦ ਸਾਡਾ ਨੰਬਰ ਆਉਂਦਾ। ਅਸੀਂ ਤਾਂ ਬਹੁਤ ਹੀ ਪਿੱਛੇ ਰਹਿ ਗਏ ਆ। ਅਸੀਂ ਜਾਤਾਂ ਧਰਮਾਂ ਦੇ ਵਿੱਚ ਹੀ ਫਸ ਕੇ ਲੜ ਲੁੜ ਕੇ ਬਸ ਉੱਥੋਂ ਤੱਕ ਹੀ ਖਤਮ ਆ। ਸਾਡੀਆਂ ਜਾਤਾਂ ਧਰਮਾਂ ਹੀ ਨਹੀਂ ਖਤਮ ਹੁੰਦੀਆਂ। ਹਰ ਜਾਤ ਦੇ ਵੰਨ ਸੁਵੰਨੇ ਬਾਬੇ ਉਹ ਲੋਕਾਂ ਨੂੰ ਲੜਾਈ ਰੱਖਦੇ, ਆਪ ਮਜ਼ੇ ਲੈਂਦੇ ਆ ਤੇ ਅਸੀਂ ਲੜਦੇ ਰਹਿੰਦੇ ਆ।
ਤੇ ਵੀਰੋ, ਹੁਣ Kohenoor ਫੇਰ ਸਾਡੇ ਗਵਾਂਢ ਆ ਰਿਹਾ ਵਾ ਛੇਤੀ ਬੀਜਿੰਗ ਵਿੱਚ। ਤੇ ਬਾਕੀ ਤੁਸੀਂ ਇਹ ਭੁੱਲ ਜਾਓ ਵੀ Kohenoor ਪੰਜਾਬ ਆਊਗਾ ਜਾਂ ਦਿੱਲੀ ਆਊਗਾ ਜਾਂ ਲਾਹੌਰ ਆਊਗਾ, ਕਿਉਂਕਿ ਇਹ ਤਾਕਤ ਦਾ ਪ੍ਰਤੀਕ ਆ। ਜਿੱਥੇ ਤਾਕਤ, ਉੱਥੇ ਕੋਹੇ Kohenoor। ਹੋ ਸਕਦਾ ਚੀਨ ਦੋ ਤਿੰਨ ਸੌ ਸਾਲ ਉਹਨੂੰ ਰੱਖੇ, ਉਸ ਤੋਂ ਬਾਅਦ ਤਾਕਤ ਕਿਤੇ ਹੋਰ ਆ ਜਾਏ, ਰਸ਼ੀਆ ਜਾਂ ਕੋਈ ਅਫਰੀਕਨ ਦੇਸ਼ 'ਚ ਤਾਕਤ ਆ ਜਾਏ, ਉੱਧਰ ਲੈ ਜਾਏ। ਸਾਡਾ ਨੰਬਰ ਮੁਸ਼ਕਲ ਆ ਵੀਰੋ। ਬਾਕੀ ਆਪਣਾ ਵੀਡੀਓ ਸ਼ੇਅਰ ਕਰ ਦਿਓ, ਆਪਣੀਆਂ ਸੱਚੀਆਂ ਤੇ ਸਿੱਧੀਆਂ ਗੱਲਾਂ ਆ, ਤੇ ਚੰਗਾ ਲੱਗਦਾ ਜਦੋਂ ਵੀਡੀਓ ਚੱਲਦਾ ਆ। ਤੇ ਧੰਨਵਾਦ ਵੀਰੋ, ਧੰਨਵਾਦ। ਕਮੈਂਟ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਤੇ ਤੁਹਾਡੇ ਕੀ ਵਿਚਾਰ ਆਪਣੀ ਵੀਡੀਓ ਬਾਰੇ। ਧੰਨਵਾਦ ਵੀਰੋ, ਧੰਨਵਾਦ, ਲਵ you.